ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਕੰਦਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਨੂੰ ਜੈਤੋ ਪੈਂਦੀ ਆ। ਬਾਈ ਜੀ ਹੁਣਾਂ ਕੋਲੇ ਤਿੰਨ ਬਹੁਤ ਸੁਨੱਖੇ ਨਗ ਆ, ਇੱਕ ਗੱਭਣ ਮੈਂਹ ਆ, ਇੱਕ ਔਸਰ ਝੋਟੀ ਆ ਤੇ ਇੱਕ ਅੱਠਾਂ ਮਹੀਨੇ ਦੀ ਗੱਭਣ ਮੈਂਹ ਆ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਦਲਵੀਰ, ਪਿੰਡ ਕੰਦ ਵਾਲਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਬਾਈ ਦਾ ਨਾਮ ਦਲਵੀਰ ਆ ਜੀ, ਪਿੰਡ ਕਾਲਾ ਕੰਦ ਵਾਲਾ ਤੇ ਜ਼ਿਲ੍ਹਾ ਫਰੀਦਕੋਟ ਆ ਬਾਈ ਜੀ। ਤੇ ਬਾਈ ਜੀ, ਕੀ ਡਿਟੇਲ ਆ ਜੀ ਮੈਂਹ ਦੀ?
ਇਹ ਸੂਣ ਵਾਲੀ ਆ, ਪੰਜ ਛੇ ਦਿਨ ਰਹਿ ਰਹਿੰਦੇ ਆ।
ਪੰਜ ਛੇ ਦਿਨ ਰਹਿੰਦੇ ਆ ਜੀ। ਸੂਏ ਕਿਹੜੇ ਸੂਣਾ ਜੀ?
ਸੂਆ ਹੋਊਗੀ ਚੌਥਾ।
ਕੀ ਰਿਕਾਰਡ ਆ ਜੀ ਇਹਦਾ ਦੁੱਧ ਦਾ?
ਇਹਦਾ ਹੈਗਾ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ ਜੀ। ਪਹਿਲੇ ਸੂਏ ਆਪਾਂ ਘਰੇ ਚੋਈ ਕਿ ਲੈਂਦੀ ਆ ਜੀ?
ਨਹੀਂ ਨਹੀਂ, ਆਪਾਂ ਘਰੇ ਚੋਈ ਆ।
ਘਰੇ ਤੁਸੀਂ ਚੋਈ ਵੀ ਆ। ਪਹਿਲੇ ਸੂਏ ਕਿੰਨਾ ਸੀਗਾ ਜੀ?
ਇਹ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੁੱਧ।
ਬਾਈ ਜੀ ਦੇ ਪਿਛਲੇ ਸੂਏ ਅਠਾਰਾਂ ਕਿਲੋ ਦੁੱਧ ਸੀਗਾ ਜੀ। ਹੁਣ ਮੈਂ ਪੰਜ ਚਾਰ ਦਿਨ ਸੂਣ ਚ ਬਾਕੀ ਆ। ਮੈਂਹ ਵਾਕਈ ਦੋਸਤੋ ਦੁੱਧ ਵਾਲੀ ਆ। ਤੇ ਬਾਈ ਜੀ, ਤੋਰ ਕੇ ਵਿਖਾਇਓ ਜੀ। ਲਓ ਬਾਈ ਜੀ, ਇਹਦੀ ਕਰਮ ਵਾਲੀ ਦੀ ਚੋ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਮੈਂਹ ਵਾਕਈ ਬਾਈ ਜੀ ਦੁੱਧ ਵਾਲੀ ਆ, ਬਾਡੀ weight ਪੱਖੋਂ ਬਹੁਤ ਚੰਗੀ ਆ, ਕੱਦ ਵਜਨ ਖੁੱਲੇ ਦੀ ਆ ਬਾਈ ਜੀ, ਪੂਰੀ ਵੱਡੀ ਡਬਲ ਮੈਂਹ ਆ ਜੀ ਡੈਰੀ ਵਾਲੀ ਜੀ। ਜੇ ਬਾਈ ਕਿਸੇ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆ ਲਓ ਬਾਈ ਜੀ ਦੋਸਤੋ, ਇਹਦੀ ਕਰਮ ਵਾਲੀ ਦੀ ਤੋਰ ਚਾਲ ਚੈੱਕ ਕਰੋ ਜੀ। ਚੰਗਾ ਸੋਹਣਾ ਤੋਰਾ ਜੀ, ਕੋਈ ਰੈਜਾ ਰੱਪਾ ਨਹੀਂ ਮਾਰਦੀ ਜੀ, ਖੁੱਚ ਖੱਪਾ ਨਹੀਂ ਭੜਾਉਂਦੀ, ਸੋਹਣੀ ਆ, ਕਾਲੀ ਡੰਝ ਆ ਜੀ। ਤੀਜੇ ਸੂਏ ਤੇ ਸੂਣਾ ਜੀ ਇਹਨੇ ਕਰਮ ਵਾਲੀ ਨੇ। ਦੁੱਧ ਦਾ ਰਿਕਾਰਡ ਬਾਈ ਜੀ ਹੁਣੀ ਬਹੁਤ ਚੰਗਾ ਦੱਸਦੇ ਆ, ਜਿੰਨਾ ਕੁ ਦੱਸਦੇ ਬਾਈ ਜੀ ਪਾਉਣ ਦਾ ਹੱਕ ਵੀ ਆ। ਮੈਂਹ ਡਬਲ ਵੱਡੀ ਬਹੁਤ ਆ ਜੀ। ਥਣ ਲੇਵਾ ਨੇੜ ਤੋਂ ਬਾਈ ਜੀ ਚੈੱਕ ਕਰ ਲਓ, ਪੂਰਾ ਗੈਪ 'ਚ ਥਣ ਲੱਗਿਆ ਜੀ, ਸੋਹਣਾ ਮੁੱਠੀ ਵਾਲਾ ਥਣ ਆ ਜੀ, ਕੋਈ ਉੱਚਾ ਨਹੀਂ ਨੀਵਾਂ ਨਹੀਂ ਜੀ। ਚਾਰੇ ਥਣਾਂ ਦਾ ਇੱਕੋ ਜਿਹਾ ਸਾਈਜ਼ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਜੀ। ਪੰਜ ਸੱਤ ਦਿਨ ਬਾਈ ਜੀਆਂ ਦੇ ਲਊਗੀ ਤੇ ਪੰਜਾਂ ਸੱਤਾਂ ਦਿਨਾਂ 'ਚ ਲੇਵਾ ਕਰਮ ਵਾਲੀ ਨੇ ਪੂਰਾ ਤਿਆਰ ਕਰ ਲੈਣਾ, ਭਰ ਲੈਣਾ ਜੀ। ਲੇਵਾ ਹੁਣ ਵੀ ਸੁੱਖ ਨਾਲ ਸੋਹਣਾ ਜੀ, ਵਲ ਢਿੱਲਾਂ ਚੰਗੀਆਂ ਜੀ, ਕੱਦ ਕਾਠ ਵਾਲੀ ਮੈਂਹ ਆ। ਬਾਕੀ ਦੀ ਬਾਈ ਜੀ ਹੁਣ ਦਾ ਮੁੱਲ ਵਾੜੀ ਤੁਹਾਨੂੰ ਪੁੱਛ ਦਿੰਦੇ ਆ ਜੀ। ਬਾਈ ਜੀ, ਕੀ ਮੁੱਲ ਆ ਜੀ ਇਹਦਾ?
ਮੁੱਲ ਦਾ ਇੱਕ ਦਸ ਆ।
ਮੁੱਲ ਇੱਕ ਦਸ, ਕੋਈ ਹੋ ਜੂ ਮਾਨਤਾਨ ਜੀ ਮੌਕੇ ਤੇ?
ਮਾਨਤਾਨ ਨਹੀਂ ਹੋਊ ਬਾਹਲਾ ਜ਼ਿਆਦਾ।
ਠੀਕ ਹੈ ਜੀ। ਬਾਈ ਜੀ, ਮੁੱਲ ਇੱਕ ਦਸ ਆ, ਬਾਈ ਜੀ ਹੁਣ ਨੰਬਰ ਤੇ ਸੰਪਰਕ ਕਰਿਓ ਜਿਹੜੇ।
ਚੋ ਕੇ ਆ ਸਕਦਾ ਅਗਲਾ।
ਠੀਕ ਆ ਬਾਈ ਜੀ। ਤੇ ਬਾਈ ਜੀ, ਇੰਨੇ ਦੁੱਧ ਵਾਲੀ ਮੈਂਹ ਮਿਲਦੀ ਕੁਦਰਤੀ ਆ, ਵਾਕਈ ਮੈਂਹ ਅਠਾਰਾਂ ਉੱਨੀ ਕਿਲੋ ਦੁੱਧ ਪਾਉਣ ਵਾਲੀ ਹੈਗੀ ਆ ਜੀ।
ਅਗਲਾ ਸਾਈ ਕਰ ਸਕਦਾ,
ਪਰਖ ਨਿਰਖ ਵਾਲੇ ਬਾਈ ਨੂੰ ਤਾਂ ਆਪ ਹੀ ਪਤਾ ਲੱਗ ਜਾਣਾ ਵੀ ਵਾਕਈ ਪਾ ਦੂਗੀ। ਡਬਲ ਮੈਂਹ ਜੀ। ਬਾਕੀ ਇਸ ਮੈਂਹ ਨੇ ਨਾ ਦੁੱਧ ਪਾਇਆ ਜੀ, ਪਾਊਗੀ ਕਿਹੜੀ?
ਸਾਈ ਕਰ ਲਾ ਕਰ ਸਕਦਾ ਅਗਲਾ, ਚੋ ਕੇ ਜਾ ਸਕਦਾ।
ਹਾਂ, ਸੀਲ ਸਲੱਗ ਬਹੁਤ ਆ ਜੀ ਬਾਈ, ਵੇਖੋ ਹੱਥ ਪੱਲੇ ਮਾਰੀ ਜਾਂਦਾ।
ਲੈ ਜਾ, ਕੋਈ ਨਹੀਂ, ਲੈ ਜਾ।
ਤੇ ਬਾਕੀ ਇਹਦਾ ਸਾਈ ਬਿਆਨਾ ਪਾ ਦੇਵੇ ਭਲਾ ਬਾਈ, ਸੂਈ ਤੋਂ ਚੋ ਕੇ ਵੀ ਲਿਜਾ ਸਕਦਾ ਜੀ, ਇੰਨੀ ਕੁ ਗਾਰੰਟੀ ਦੇਈ ਜਾਂਦੇ ਆ ਜੀ। ਤੇ ਚਲੋ ਬਾਈ ਜੀ, ਦੂਜੇ ਨੰਬਰ ਤੇ ਚੱਲ ਗਏ।
ਆ ਬਾਈ ਜੀ ਦੂਜਾ ਨੰਬਰ ਆ, ਅਫਸਰ ਆ, ਖੀਰੀ ਕੱਟੀ ਆ ਬਾਈ ਜੀ।
ਇੱਕ ਆਪਣੇ ਕੋਲ ਕੱਟੀ ਆ। ਐਸੇ ਮੈਂ ਤੇ
ਆ ਨਾਲ ਮੱਝ ਖੜੀ ਆ ਜਿਹੜੀ ਮੱਝ ਦੀ ਜੀ, ਮੱਝ ਸੁੱਖ ਨਾਲ ਪੂਰੀ ਡਬਲ ਆ ਜੀ।
ਵੀਹ ਕਿਲੋ ਦੁੱਧ ਮੈਂ ਮੈਂ ਥੱਲੇ ਵੀ ਤਿਆਰ ਆ।
ਅੱਛਾ ਜੀ, ਇਹਦੀ ਮਾਂ ਥੱਲੇ ਵੀਹ ਲੀਟਰ ਦੁੱਧ ਤਿਆਰ ਆ ਜੀ।
ਹਾਂ,
ਇਹ ਬਾਈ ਜੀ ਹੁਣਾਂ ਨੇ ਨਾ ਮੇਰੇ ਖੜੇ ਤੋਂ ਹੁਣੇ ਮੈਂ ਚੋਈ ਆ ਜੀ।
ਕੋਈ ਬੰਦਾ ਆਵੇ ਤਾਂ ਚੋ ਕੇ ਲੈ ਜੇ ਇੱਕ ਵਾਰ। ਹੁਣ ਚੋਈ ਹੋਈ ਹੈ।
ਆਹ ਚੋਈ ਆ, ਮੈਂ ਖੜੇ ਤੋਂ ਚੋਈ ਆ, ਆਪਣੇ ਆਪਣੇ ਖੜਾ ਤੋਂ ਚੋਈ ਆ, ਵਾਕਈ ਵੀਹ ਲੀਟਰ ਦੁੱਧ ਹੈਗਾ। ਐਸ ਮੈਂ ਦੀ ਕੱਟੀ ਆ ਵੱਡੀ ਦੀ ਬਾਈ ਜੀ। ਪਸ਼ੂ ਬਾਈ ਕੋਲੇ ਸਾਰੇ ਸੁੱਖ ਨਾਲ ਚੰਗੇ ਆ ਜੀ, ਮਾੜਾ ਪਸ਼ੂ ਕੋਈ ਵੀ ਹੈ ਨਹੀਂਗਾ। ਆ ਬਾਈ ਜੀ
ਡੇਢ ਸਾਲ ਉਮਰ ਆ, ਹੁਣ ਸੂਈ ਆ ਆਪਣੇ ਕੋਲ।
ਹੈ ਜੀ,
ਆ ਮੈਂ ਹੁਣ ਸੂਈ ਆ ਡੇਢ ਸਾਲ ਤੋਂ, ਇਹ ਮਹੀਨਾ ਘੱਟ ਹੀ ਆ।
ਠੀਕ ਆ ਜੀ। ਦੁਬਾਰੇ ਮੱਝ ਹੁਣ ਸੂਈ ਆ ਜੀ, ਪਹਿਲੇ ਸੂਏ ਦੀ ਕੱਟੀ ਆ ਜੀ, ਘਰ ਦੀ ਕੱਟੀ ਆ ਬਾਈ ਦੀ। ਚੱਲ ਕਰਮ ਵਾਲਗੇ, ਤੋਰ ਚਾਲ ਚੈੱਕ ਕਰਾ ਦੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰੋ ਜੀ। ਕੱਟੀ ਬਹੁਤ ਸੁਨੱਖੀ ਸੋਹਣੀ ਆ, ਜੋ ਕਿ ਪਾਲਣ ਦਾ ਵੀਰ ਸ਼ੌਕੀਨ ਹੋਇਆ। ਬਾਕੀ ਲਾਲ ਤਾਂ ਦੇ ਹੁੰਦੇ ਜੁੱਲੀਆਂ ਜੀ ਜਗਦੇ ਆ ਜੀ। ਜਿਹੜੇ ਬਾਈ ਨੂੰ ਪਰਖ ਨਿਰਖਾ ਉਹਨੂੰ ਤਾਂ ਬਹੁਤਾ ਦੱਸਣ ਦੀ ਲੋੜ ਹੀ ਨਹੀਂ ਜੀ, ਉਹਨੇ ਆਪ ਹੀ ਪਰਖ ਨਿਰਖ ਕਰ ਲੈਣੀ ਜੀ ਵੀ ਕੱਟੀ ਵਾਕਈ ਬਹੁਤ ਸੁਨੱਖੀ ਸੋਹਣੀ ਚੰਗੀ ਆ। ਫੇਸ ਕੁਆਲਿਟੀ ਚੈੱਕ ਕਰੋ ਜੀ।
ਜਾ
ਲੈ ਚਲੋ ਜੀ,
ਇਹ ਬਾਈ ਨਾਲ ਦੀ ਨਾਲ ਠੀਕ ਹੈ।
ਨੱਚਣੀ ਤਾਂ ਫਿਰ ਜਵਾਨੀ ਆ ਜੀ, ਹੁਣ ਨਾ ਨੱਚੀ ਤਾਂ ਨੱਚੂ ਕਦੋਂ ਇਹ। ਲਓ ਜੀ ਦੋਸਤੋ, ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਆ ਜਿਹੜੀਆਂ ਦੇਸੀ ਜਿਹੀਆਂ ਕੱਟੀਆਂ ਪਹਿਲਾਂ ਸੂੰਦੀਆਂ ਸੰਦੀਆਂ, ਉਹਨਾਂ ਵਰਗੇ ਦਾ ਥਣ ਸੁੱਖ ਨਾਲ ਹੋਣੀ ਕੱਟੀ ਨੂੰ ਲੱਗਿਆ ਵਾ ਜੀ। ਜਿਹੜੇ ਦਿਨ ਹੀ ਤਿਆਰ ਹੋਈ ਆ, ਨੇੜ ਤੋਂ ਥਣ ਲੇਵਾ ਚੈੱਕ ਕਰੋ ਜੀ। ਚਾਰ ਹੀ ਥਣ ਆ ਜੀ, ਮੋਟੇ ਮੋਟੇ ਜੀ, ਵਾਲ ਢਿੱਲ ਲੇਵੇ ਦੇ ਵਿੱਚ ਬਹੁਤ ਆ, ਪੂਰਾ ਮੋਟਾ ਗੂਠੇ ਵਰਗਾ ਥਣ ਆ ਜੀ। ਪੂਰੇ ਗੈਪ 'ਚ ਦੋ ਦੋ ਉਂਗਲਾਂ ਦੀ ਵਿੱਥ ਆ, ਹੋਣੀ ਥਣਾਂ ਦੇ ਸੰਨ 'ਚ ਪਈ ਆ ਜੀ।
ਮੈਂ ਇਹਨੂੰ ਦਿਖਾ ਸਕਦਾ ਜੀ, ਮੈਂ ਮੈਂ ਇਹਨੂੰ ਦਿਖਾ
ਹੈ ਜੀ, ਮੈਂ ਇਹਦੀ ਮਾਂ ਵਿਖਾਤੀ ਜੀ, ਆ ਇਹਦੀ ਮਾਂ ਦੋਸਤੋ ਦੁਬਾਰੇ ਫੇਰ ਵਿਖਾ ਦਿੰਦੇ ਆ। ਤੇ ਬਾਈ ਜੀ ਇਹਦਾ ਸੀਮਨ ਦੀ ਕਿਹੜੇ ਦੀ ਆ ਜੀ ਇਹ?
ਇਹ ਨਹੀਂ ਪਿਛਲੇ ਵਾਲੀ ਸਾਰ ਦੀ ਹੈ, ਹੈ ਸਾਰ ਦੀ, ਹੈ ਸਾਰ ਦੀ।
ਇਹ ਨਹੀਂ ਪਤਾ। ਠੀਕ ਆ ਬਾਈ, ਸੀਮਨ ਦਾ ਬਾਈ ਜੀ ਦੇ ਪਤਾ ਨਹੀਂ ਜੀ। ਹੈ ਜੀ, ਠੀਕ ਆ ਜੀ।
ਹਾਂ ਹਾਂ ਸਰ,
ਥਣ ਵਿਖਾਤੇ ਬਾਈ ਜੀ, ਥਣ ਤੁਹਾਨੂੰ ਦੁਬਾਰੇ ਤੋਂ ਫੇਰ ਤਸੱਲੀ ਕਰਾ ਦਿੰਦੇ ਆ।
ਪੂਰਾ ਗੱਦਾ ਵੱਛੀਆਂ।
ਥਣ ਬਹੁਤ ਚੰਗਾ ਜੀ, ਕੋਈ ਫੋੜ ਨਹੀਂ, ਸਾਂਗ ਨਹੀਂ ਜੀ, ਜਮਾਂ ਕੱਲਾ ਕੱਲਾ ਥਣ ਪਿਆ ਜੀ। ਇਹਦੀ ਡਿਮਾਂਡ ਬਾਈ ਜੀ,
ਇਹ ਪਚਵੰਜਾ ਹਜ਼ਾਰ।
ਇਹਦਾ ਮੁੱਲ ਦੋਸਤੋ ਪਚਵੰਜਾ ਹਜ਼ਾਰ ਆ। ਕੱਟੀ ਸੁਨੱਖੀ ਸੋਹਣੀ ਬਹੁਤ ਆ। ਬਾਕੀ ਉਹ ਜਿਹੇ ਜਾਨਵਰ ਦਾ ਹੱਕ ਵੀ ਹੈ ਜੇ ਆਪਾਂ ਐਡੀ ਕੱਟੀ ਪਾਲ ਕੇ ਕਰਕੇ ਤਾਂ ਮੈਨੂੰ ਪਤਾ ਪੰਜਾਹ ਹਜ਼ਾਰ ਰੁਪਈਆ ਤਾਂ ਕੱਟੀ ਦੁੱਧ ਬਾਅਦ ਪੀ ਕੇ ਤੇ ਖਾਦ ਖਰਾਕ ਖਾ ਕੇ ਉਹੀ ਪੈ ਜਾਂਦੀ ਹੋਣੀ ਜੀ। ਚੰਗਾ ਸੁਨੱਖਾ ਜਾਨਵਰ ਤਾਂ ਜੀ।
ਇੱਕ ਆਹ ਮੈਂ
ਆ ਤੀਜਾ ਨੰਬਰ ਝੋਟੀ ਆ ਜੀ, ਦੂਜਾ ਸੂਆ ਸੂਆ ਜੀ, ਤੀਜਾ ਸੂਆ ਸੂਣਾ ਜੀ।
ਤੀਜੇ ਸੂਆ।
ਆ ਫੇਸ ਕੁਆਲਿਟੀ ਚੈੱਕ ਕਰੋ, ਕੱਦ ਕਾਠ ਮੈਂ ਇਹਦਾ ਚੈੱਕ ਕਰੋ ਜੀ, ਪੂਰੇ ਕੱਦ ਕਾਠ ਵਾਲੀ ਉੱਚੀ ਲੰਮੀ ਆ। ਬਾਈ ਦਾ ਕੱਦ ਲਗਭਗ ਛੇ ਫੁੱਟ ਹੋਊਗਾ ਤੇ ਬਾਈ ਦੇ ਮੋਢੇ ਤੇ ਤਕਰੀਬਨ ਆਉਂਦੀ ਹੈ ਜੀ। ਇਹ ਇਹਦੀ ਕੀ ਡਿਟੇਲ ਆ ਜੀ?
ਇਹਨੂੰ ਇੱਕ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਗਿਆ।
ਇੱਕ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਗਿਆ।
ਹਾਂ, ਅੱਠਵਾਂ ਮਹੀਨਾ ਲੱਗ ਗਿਆ।
ਦੁੱਧ ਸੜਤੀ ਬਾਈ ਜੀ ਹੁਣ
ਹਾਂ, ਇੱਕ ਤਰੀਕ ਤੋਂ ਇਹਨੂੰ ਬਸ ਛੱਡਤਾ
ਇੱਕ ਤਰੀਕ ਤੋਂ ਦੁੱਧ ਸੜਤੀ ਹੈ ਬਾਈ ਜੀ, ਅੱਠਵਾਂ ਮਹੀਨਾ ਲੱਗਿਆ ਤੋਂ ਛੱਡੀ ਆ। ਮੈਂ ਵੱਡੀ ਵੱਡੀ ਬਹੁਤ ਆ ਜੀ। ਤੇ ਇਹ ਕਿਹੜੇ ਸੀਮਨ ਸੂਮਨ ਦੀ ਆ ਜੀ, ਕਿ ਨਹੀਂ ਪਤਾ ਇਹਦਾ?
ਹੈ। ਨਹੀਂ, ਆਪਣੇ
ਅੱਛਾ, ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਇਹਨੇ ਦਿੱਤਾ ਦੂਜੇ ਸੂਏ ਅਠਾਰਾਂ ਕਿਲੋ।
ਦੂਜੇ ਸੂਏ ਅਠਾਰਾਂ ਲੀਟਰ ਦਿੱਤਾ ਜੀ।
ਹਾਂ,
ਦਿੱਤਾ ਹੋਊਗਾ ਦੋਸਤੋ। ਵੱਡੀ ਵੱਡੀ ਮੈਂ ਬਹੁਤ ਆ, ਐਡੀ ਵੱਡੀ ਮੈਂ ਕੋਈ ਸੌ ਚੋਂ ਇੱਕ ਅੱਧੇ ਘਰੇ ਮਿਲਦੀ ਆ, ਘਰ ਘਰ ਏਡੇ ਏਡੀਆਂ ਮਈਆਂ ਨਹੀਂ ਜੀ।
ਚੰਗੇ ਪਾਰਖੂ ਬੰਦੇ ਕੋਲੇ ਹੀ, ਜਿਹੜੇ ਬੰਦਿਆਂ ਨੂੰ ਪਤਾ ਇਹਨਾਂ ਚੀਜ਼ਾਂ ਦਾ, ਉਹਨਾਂ ਦੇ ਘਰੋਂ ਇਹੋ ਜਿਹੇ ਜਾਨਵਰ ਮਿਲ ਸਕਦੇ ਆ।
ਐਤਕੀ ਵੀਹ ਤੋਂ ਪਲੱਸ ਜਾਊਗੀ,
ਨਹੀਂ ਜਾਊਗੀ ਨਹੀਂ ਦੋਸਤੋ, ਮੱਝਾਂ ਦਾ ਘਰ ਘਰ ਹੀ ਖੜੀਆਂ ਤੇ ਪਰ ਇਹੋ ਜਿਹਾ ਨਾਗ ਨਗੀਨਾ ਕਿਸੇ ਕਰਮ ਵਾਲੇ ਘਰੋਂ ਹੀ ਮਿਲਦਾ।
ਵੀਹ ਤੋਂ ਪਲੱਸ ਜਾਊਗੀ।
ਬਾਈ ਜੀ ਤੋਰ ਸਕਦੇ ਇਹਨੂੰ ਵੀ?
ਨਹੀਂ, ਥੋੜਾ ਇੱਕ ਜਾਊਗੀ,
ਅੱਛਾ ਜੀ, ਚਲੋ ਦੋਸਤੋ, ਤੋਰ ਚਾਲ ਤੁਸੀਂ ਜਦੋਂ ਤੁਹਾਡੇ ਪਸੰਦ ਆਉਂਦੀ ਆ ਉਦੋਂ ਬਾਈ ਤੋਂ ਵੀਡੀਓ ਕਾਲ ਤੇ ਤਰਾ ਲਿਓ, ਜਾਂ ਮੰਨ ਕੇ ਚੱਲੋ ਕੋਲੇ ਆ ਕੇ ਤਰਾ ਲਿਓ। ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ ਵੈਸੇ ਆ, ਵੈਸੇ ਦੱਸੀ ਜਾਂਦੀ ਆ, ਵੱਡੀ ਵੱਡੀ ਬਹੁਤ ਆ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ, ਦੂਰ ਕੱਲਾ ਕੱਲਾ ਥਣ ਲੱਗਿਆ ਵਾ ਜੀ।
ਵੱਡੀ ਬਹੁਤ ਜ਼ਿਆਦਾ।
ਵਾਕਈ ਮੈਂ ਇਹਨੇ ਦੁੱਧ ਵਾਲੀ ਹੈਗੀ ਆ, ਇੰਨੀ ਬਿੱਥ ਥਣਾਂ ਦੇ ਵਿੱਚ ਆਪਾਂ ਨੂੰ ਦੁੱਧ ਸੱਡੀ ਦੇ ਨਹੀਂ ਮਿਲਦੀ ਗੀ। ਗਿੱਠ ਗਿੱਠ ਤੇ ਥਣ ਸੁੱਕ ਨਾ ਹੈ ਤਾਂ ਦੁੱਧ ਸੱਡੀ ਦਾ ਹੀ ਪਿਆ ਜੀ। ਮੋਟਾ ਮੋਟਾ ਸੋਹਣਾ ਕੱਲਾ ਸੂਤ ਨਾ ਮਿਲਣ ਵਾਲੇ ਚਾਰੇ ਥਣ ਇੱਕੋ ਜਿਹੇ ਆ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਪਚਾਸੀ
ਅੱਛਾ ਜੀ,
ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਪੰਤਾਲੀ ਬਵੰਜਾ, ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਪੰਤਾਲੀ ਬਵੰਜਾ।
ਇੱਕ ਵਾਰੀ ਫੇਰ ਦੱਸ ਦਿਓ ਜੀ। ਲੈ ਬਾਈ ਜੀ, ਆਹ ਬਾਈ ਜੀ ਦਾ ਮੋਬਾਈਲ ਨੰਬਰ ਆ।
ਇੱਕ ਮੈਂ ਹੋਰ, ਇੱਕ ਹੋਰ ਬੂਰੀ ਝੋਟੀ।
ਹੈ ਇੱਕ ਹੋਰ ਆ ਜੀ? ਅੱਛਾ ਜੀ, ਪਹਿਲਾਂ ਤਿੰਨ ਕਹਿੰਦੇ ਸੀ ਨਾ। ਆਹ ਬਾਈ ਜੀ ਚੌਥਾ ਨੰਬਰ ਆ, ਝੋਟੀ ਬੂਰੀ, ਤੋਕੜਾ ਜੀ ਇਹ?
ਹਾਂ, ਇਹ ਤੋਕੜਾ ਛੇ ਕਿਲੋ ਦੁੱਧ।
ਤੋਕੜਾ ਜੀ। ਕਿੰਨਾ ਕੁ ਦੁੱਧ ਆ ਜੀ ਇਹਦਾ? ਛੇ ਕਿਲੋ ਦੁੱਧ ਆ ਜੀ। ਗੱਭਣ ਗੁੱਭਣ ਜੀ?
ਨਹੀਂ, ਗੱਭਣ ਨਹੀਂ, ਹੁਣ ਬਣੂਗੀ।
ਬਣੂਗੀ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਨਹੀਂ ਆ ਬੱਚਾ ਹੈ ਇਹ ਸਹੀ ਇਹ ਪੜ
ਤੇ ਬੱਚਾ ਬੁੱਚਾ ਦਾ? ਬੱਚਾ ਹੈ ਨਹੀਂ। ਮਿਲਦੀ ਕਿਵੇਂ, ਪਹਾੜੇ ਤੇ ਕਿ ਚਾਟ ਤੇ ਕਿਤੇ? ਪਹਾੜੇ ਲੱਗਦੀ। ਠੀਕ ਹੈ। ਲੈ ਵੀ ਦੋਸਤੋ, ਪਹਾੜੇ ਲੱਗਦੀ। ਦੁੱਧ ਕਿੰਨਾ ਇਹਦਾ?
ਛੇ ਕਿਲੋ ਤਿੰਨ ਤਿੰਨ
ਛੇ ਕਿਲੋ ਦੁੱਧ ਆ ਦੋਸਤੋ, ਪਹਾੜੇ ਲੱਗਦੀ ਆ। ਤੀਜਾ ਸੂਆ, ਗੱਭਣ ਬਾਈਆਂ ਦਾ ਹੈ ਨਹੀਂ, ਟੀਕਾ ਨਹੀਂ ਭਰਾਇਆ ਹਨਾ?
ਮੂੰਹ ਹਾਂ ਹਾਂ ਖਾਲੀ
ਟੀਕਾ ਭਰਾਇਆ ਨਹੀਂ। ਮੈਂ ਇਹ ਵੀ ਸ਼ਾਨਦਾਰ ਆ, ਬੂਰੀ ਕੁੰਡੀ ਥਾਲੇ ਵੀ ਸਾਫ। ਹੁਣ ਇਹਦੀ ਚੁਆਈ ਹੋਈ ਕਿ ਕਰਨੀ ਆ?
ਨਹੀਂ ਕਰਨੀ।
ਠੀਕ ਆ ਜੀ, ਚੁਆਈ ਹੈ ਦੋਸਤੋ ਇਹਦੀ ਵੈਸੇ ਕਰਨੀ ਆ। ਥਾਲੇ ਇਹਦੇ ਨੇੜੇ ਤੋਂ ਚੈੱਕ ਕਰ ਲਓ, ਕੋਈ ਆਸਾ ਨਹੀਂ ਪਾਸਾ ਨਹੀਂ। ਤੇ ਚੁਆਈ ਦੀ ਸਾਫ ਆ ਬਾਈ ਜੀ?
ਹਾਂ ਹਾਂ, ਚਵਾਈ ਦੀ ਸਾਹਿਬ
ਠੀਕ ਆ ਜੀ, ਆ ਕਰੋ ਜੀ ਥਾਂ ਚੈੱਕ। ਤੇ ਮਗਰਲੇ ਥਾਂ ਤੇ ਨਾੜ ਜੀ ਵੈਸੇ ਹੀ ਹੋ?
ਕਿਵੇਂ?
ਮਗਰਲੇ ਥਾਂ ਤੇ ਵੈਸੇ ਹੀ ਨਾੜ ਜੀ।
ਨਹੀਂ ਨਹੀਂ, ਵੈਸੀ
ਠੀਕ ਆ ਜੀ, ਚਾਰੇ ਥਾਂ ਦਾ ਕੋਈ ਭੂਰ ਛਿੱਟਾ ਹੈ ਨਹੀਂਗਾ।
ਨਹੀਂ ਨਹੀਂ ਕੋਈ
ਲੈ ਦੋਸਤੋ, ਭੂਰ ਨਹੀਂ ਛਿੱਟਾ ਨਹੀਂ, ਵਧੀਆ ਧਾਰ ਆ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪੈਂਹਠ ਹਜ਼ਾਰ
ਇਹਦਾ ਮੁੱਲ ਪੈਂਹਠ ਹਜ਼ਾਰ ਆ। ਵੱਡੀ ਵੱਡੀ ਬਾਈ ਮੈਂ ਬਹੁਤ ਆ, ਜੇ ਕੋਈ ਪਾਲਣ ਵਾਲਾ ਬੰਦਾ ਹੋਵੇ ਨਾ ਤੇ ਉਹ ਜੀ ਮੈਂ ਇਹਨੂੰ ਸ਼ੌਕੀਨ ਬੰਦਾ ਵੈਸੇ ਇਹਨਾਂ ਭਾਵਾਂ ਦੇ ਵਿੱਚ ਨਹੀਂ ਛੱਡਦਾ। ਕੱਦ ਕਾਠ ਦੇ ਹਿਸਾਬ ਨਾਲ, ਵਜਨ ਵਜੂਦ ਦੇ ਹਿਸਾਬ ਨਾਲ ਮੈਂ ਇਹਦਾ ਭਾਅ ਬਿਲਕੁਲ ਜਾਇਜ਼ ਆ ਜੀ। ਸਿੰਗ ਸੱਪਾ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਬੂਰੀ ਮੈਂ ਦੇ ਸ਼ੌਕੀਨ ਵਾਸਤੇ ਮੈਂ ਬਹੁਤ ਜ਼ਿਆਦਾ ਚੰਗੀ ਹੈ ਜੀ। ਤੋਰਨੀ ਹੈ ਵੀ ਨਹੀਂ ਤੋਰਨੀ ਕਿ ਨਹੀਂ?
ਹੈ ਤੋਰਦੇ ਨੇ ਥੋੜੀ ਕਾਹਲੀ ਕਰਦੇ ਕੁਛ ਹੋਰ ਲੱਗੀ।
ਤੋਰ ਕੇ ਵਿਖਾ ਦੇ ਮਾੜੀ ਜੀ। ਚੱਲ ਤੁਰ, ਸੌਖੀ ਤੁਰ ਪੈਂਦੀ ਨਹੀਂ ਘੜ ਜੁੜ ਤੋਰ ਦੇ।
ਹਾਂ ਹਾਂ, ਇਹਦਾ ਕੋਈ ਚੱਕਰ।
ਲੈ ਵੀ ਦੋਸਤੋ, ਤੋਰ ਚਾਲ ਕਰਮ ਵਾਲੀ ਦੀ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ। ਸੰਗਲ ਪਾਏ ਵੇ ਆ ਤੇਰੇ ਹਨਾ?
ਹਾਂ ਹਾਂ, ਅੱਗੇ ਫਿਰ ਸਾਰਾ ਮਾਲ ਹੀ ਘਰੇ ਰੱਖਿਆ ਸੀਗਾ ਬਾਈ ਯਾਰ,
ਆ ਬਾਬਾ ਘਰੇ ਰੱਖੇ ਮਾਲ ਦੇ ਸੰਗਲ ਹੁੰਦੇ ਆ, ਵਪਾਰੀਆਂ ਬੰਦਿਆਂ ਦੇ ਧਿਆਰੇ ਹੁੰਦੇ, ਉਹ ਤਾਂ ਮਿੰਟ ਲਾਉਂਦੇ ਆ ਰੱਸਾ ਜਿਹਾ ਖਿੱਚ ਕੇ ਚੱਲ ਪਾਰ।
ਪਰ ਹੁਣ ਸਾਰੀਆਂ ਹੀ ਵਿਕਾਊ ਹੈ, ਕੀ ਰੱਖਣੀ ਹੈ।
ਠੀਕ ਹੈ, ਪਹਿਲਾਂ ਮੈਂ ਵੀ ਨਹੀਂ ਸੰਗਲ ਵਾਲੇ ਧਿਆਨ ਕਰਿਆ, ਨਹੀਂ ਤੈਨੂੰ ਕਹਿੰਦੇ ਸੰਗਲ ਵਾਲੇ ਕਰ ਲਾ।
ਇਹ ਵੇਚਣ ਵਾਲਾ ਨਹੀਂ ਨਾ, ਸਾਰਾ ਮਾਲ ਚੰਗਾ ਚੰਗਾ ਘਰੇ ਲਾਇਆ ਸੀ।
ਘਰ ਦਾ ਮਾਲ ਆ ਬਾਈ ਜੀਆਂ ਦੇ, ਵੇਚਣ ਵਾਲਾ ਹੈ ਨਹੀਂ ਸੀਗਾ। ਤੇ ਚਲੋ ਕਈ ਵਾਰੀ ਸੌ ਮਜਬੂਰੀਆਂ ਹੁੰਦੀਆਂ ਬਾਈ ਦੀਆਂ, ਕਿਸੇ ਵੀ ਦੀਆਂ। ਬਾਈਆਂ ਦੇ ਸੇਲ ਹੋ ਗਿਆ ਤਾਂ ਕਰ ਦਿਆਂਗੇ। ਕੋਠੀ ਕਾਠੀ ਵਿੱਢੀ ਬੈਠਾ ਵਿਚਾਰਾ ਬਾਈ ਵੀ ਹੁੰਦਾ, ਕੱਲਾ ਬੰਦਾ ਬਾਈ ਬੂਈ ਦਾ ਕੰਮ ਆ, ਨਹੀਂ ਵੀ ਲੋਟ ਆਉਂਦਾ ਖੈਰ। ਕਿ ਤਾਜ਼ਾ ਪਾਉਣਾ ਮਾਲ ਹੁਣ?
ਕਿਵੇਂ? ਨਹੀਂ ਨਹੀਂ, ਬਸ ਵੇਚਣ ਵੇਚਣ ਵਾਲਾ ਹੀ ਰੱਖਿਆ ਕਰਨਾ।
ਹੈਂ, ਠੀਕ ਹੈ ਜੀ। ਊਂ ਬਾਈ ਜੀ ਦਾ ਵਪਾਰ ਦਾ ਲੈਣ ਦਾ ਕੰਮ ਆ, ਬਾਈ ਜੀਆਂ ਦੇ ਘਰ ਦਾ ਮਾਲ ਸਾਂਭ ਕੇ ਨਹੀਂ ਲੋਟ ਆਉਂਦਾ। ਚੰਗਾ ਮਾਲ ਆ ਤਾਂ ਹੀ ਪਸ਼ੂ ਚੰਗੇ ਰੱਖੀ ਬੈਠਾ। ਹਰ ਇੱਕ ਬੰਦੇ ਨੂੰ, ਵਪਾਰੀ ਬੰਦੇ ਨੂੰ ਪਰਖ ਨਿਰਖ ਹੁੰਦੀ ਆ ਜੀ। ਮਾਲ ਦੋਸਤੋ ਜਿਹਨੇ ਨਸਲ ਸੁਧਾਰਨੀ ਆ, ਕੋਈ ਰਵਾ ਤਿਆਰ ਕਰਨਾ ਉਹਦੇ ਵਾਸਤੇ। ਚੱਲ ਠੀਕ ਆ, ਨਹੀਂ ਕੋਈ ਗੱਲ ਨਹੀਂ, ਖੁੱਲਦੀ ਤਾਂ ਫਿਰ। ਜਾਨਵਰ ਦੋਸਤੋ ਚੰਗੇ ਕਰਮਾਂ ਨਾਲ ਹੀ ਆਉਂਦੇ ਆ। ਵੀਰ ਗਿਆ ਕੰਮ ਹਨਾ।
ਓਏ ਆਹ ਗਿੱਲੇ ਹੋਏ ਨੇ ਨਾ, ਫੁਹਾਰੇ ਲੱਗੇ ਕਰਕੇ ਨਾ ਜਾਂ ਜਾਮ ਹੋ ਗਿਆ ਗਿੱਲੇ।
ਹਾਂ, ਫੁਹਾਰੇ ਲੱਗੇ ਕਰਕੇ ਗਿੱਲੇ ਹੋ ਜਾਂਦੇ ਆ। ਇਹ ਘਰ ਦੇ ਪਸ਼ੂ ਤੋਂ ਇੱਥੇ ਹੀ ਦੋਸਤੋ ਅੰਦਾਜ਼ਾ ਲਾ ਲਓ ਵੀ ਵਾਕਈ ਮੈਂ ਬਾਈ ਦੀ ਮੱਝਾਂ ਘਰ ਦੀਆਂ, ਜੇ ਵਪਾਰ ਵਾਲੀਆਂ ਹੁੰਦੀਆਂ ਗੜੱਚ ਦੇ ਨੇ ਧਲਿਆਰੇ ਦੀ ਗੰਢ ਪਾਈ ਹੁੰਦੀ ਆ ਤੇ ਅਗਲਾ ਮਿੰਟ 'ਚ ਰਿਸਕ ਪਾਈ ਹੁੰਦੀ ਆ, ਖਿੱਚ ਕੇ ਪਰੇ ਹੁੰਦਾ ਜੀ। ਆਹ ਲਓ ਜੀ, ਤੋਰ ਚਾਲ ਕਰਮਾਂ ਵਾਲੀ ਦੀ ਚੈੱਕ ਕਰੋ। ਬੂਰੀ ਦੇ ਸ਼ੌਕੀਨ ਵਾਸਤੇ ਬਾਈ ਵਾਸਤੇ ਤੋਹਫਾ ਜੀ, ਬੂਰੀ ਦੇ ਸ਼ੌਕੀਨਾਂ ਵਾਸਤੇ ਤੋਹਫਾ। ਨਗੀਨਾ ਮੱਝ ਆ, ਸਾਫ ਸੁਥਰੀ ਆ, ਸੋਹਣੀ ਸੁਨੱਖੀ ਆ, ਭਲੀ ਜੁਲੀ ਆ ਜੀ। ਮੈਂ ਕੋਈ ਲਿੱਸੀ ਨਹੀਂ, ਫਿੱਕੀ ਨਹੀਂ ਤੁਹਾਨੂੰ। ਲਓ ਵੀ ਦੋਸਤੋ, ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਇਹ ਤੇ ਚੱਲਦੇ ਹੋਏ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਆਪਣੀ ਵੀਡੀਓ ਸੋਹਣੀ ਲੱਗੇ ਬਾਈ ਜੀ, ਅੱਗੇ ਸ਼ੇਅਰ, ਲਾਇਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਸਬਸਕ੍ਰਾਈਬ ਕਰੋ ਵੀਰ ਜੀ, ਅੱਗੇ ਵਾਸਤੇ ਤੁਹਾਡੇ ਤੱਕ ਜਲਦ ਤੋਂ ਜਲਦ ਵੀਡੀਓ ਪਹੁੰਚ ਸਕਣ ਤੇ ਤੁਹਾਡੇ ਭਰਾ ਦਾ ਹੌਸਲਾ ਵਧੇ ਵੀ ਠੀਕ ਆ, ਆਪਣੇ ਕੋਲੇ ਸਬਸਕ੍ਰਾਈਬਰ ਹੈਗੇ ਆ, ਆਪਣੀਆਂ ਵੀਡੀਓ ਵੇਖਦੇ ਆ ਬਾਈ, ਮੰਗ ਕਰਦੇ ਆ, ਤੇ ਹੌਸਲੇ ਨਾਲ ਬਾਈ ਜੀ ਵੀਡੀਓ ਬਣਾ ਬਣਾ ਭੇਜ ਕੇ ਤੁਹਾਡੇ ਕੋਲੇ। ਧੰਨਵਾਦ ਬਾਈ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।